ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਆੜ੍ਹਤੀਆਂ ਦਾ ਏਕਾ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਕਿਸਾਨਾਂ ਦੇ ਦਹਿਤ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਇਹਦਾ ਕਰੋ ਸਿਆਪਾ, ਹਾਏ ਹਾਏ। ਰੱਜ ਕੇ ਪਿੱਟੋ, ਹਾਏ ਹਾਏ। ਇਹੋ ਜਿਹਾ ਧੋਖੇਬਾਜ਼ ਮੁੱਖ ਮੰਤਰੀ ਮੁਰਦਾਬਾਦ। ਇਹਦਾ ਕਰੋ ਸਿਆਪਾ, ਹਾਏ ਹਾਏ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਪੂਰੇ ਭਾਰਤ ਦੇ ਕਿਸਾਨਾਂ ਦਾ ਏਕਾ ਜਿੰਦਾਬਾਦ। ਆਪਣੀਆਂ 12 ਮੰਗਾਂ ਮਨਵਾ ਕੇ ਰਹਾਂਗੇ। ਕੀਤੇ ਵਾਅਦੇ ਪੂਰੇ ਕਰਾ ਕੇ ਰਹਾਂਗੇ। ਇਹੋ ਜਿਹਾ ਥੁੱਕ ਚੱਟ ਮੁੱਖ ਮੰਤਰੀ ਮੁਰਦਾਬਾਦ। ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਦੇ ਟੈਂਟ ਭੰਨਣ ਵਾਲਾ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਦੇ ਬਣਾਏ ਹੋਏ ਘਰ ਤੋੜਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਵਿਚਾਰਿਆਂ ਦੇ ਉੱਥੇ ਪਏ ਸਮਾਨ ਨੂੰ ਦੂਰ ਦੂਰ, ਇਹਦਾ ਕਰੋ ਸਿਆਪਾ, ਹਾਏ ਹਾਏ। ਇਹੋ ਜਿਹਾ ਮੁੱਖ ਮੰਤਰੀ ਮੁਰਦਾਬਾਦ। ਲੋਕਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਇਹਨਾਂ ਸਰਕਾਰਾਂ ਤੇ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ।
ਪ੍ਰਧਾਨ ਜੀ, ਅੱਜ ਵੱਡੀ ਮਾਤਰਾ 'ਚ ਕਿਸਾਨ ਇੱਥੇ ਪਹੁੰਚੇ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜੀ ਜੋ ਕੱਲ ਭਗਵੰਤ ਮਾਨ ਸਰਕਾਰ ਨੇ ਕੇਂਦਰ ਦੇ ਇਸ਼ਾਰੇ ਤੇ ਸ਼ੰਭੂ ਦੇ ਵਿੱਚ ਜੋ ਉੱਥੇ ਜ਼ਬਰ ਕੀਤਾ ਵਾ, ਉਹਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਜਥੇਬੰਦੀਆਂ ਵੱਲੋਂ ਜਿਹੜਾ DC ਦਫ਼ਤਰਾਂ ਅੱਗੇ ਜਿਹੜੇ ਰੋਸ ਮਾਰਚ ਕਰਕੇ ਉਹ ਮੰਗ ਪੱਤਰ ਦਿੱਤੇ ਜਾਣੇ ਆ। ਕਿਉਂਕਿ ਵੇਖੋ, ਸ਼ਾਂਤਮਈ ਸਾਡਾ ਧਰਨਾ ਸੀਗਾ, ਸਾਨੂੰ ਆਪਣਾ ਸੰਵਿਧਾਨ ਦੇ ਵਿੱਚ ਹੱਕ ਆ ਜੀ। ਕੋਈ ਵੀ ਆਪਣਾ ਸ਼ਾਂਤਮਈ ਧਰਨਾ ਲਾ ਸਕਦਾ। ਤੇ ਜਿਹੜਾ ਰੋਡ ਆ, ਉਹ ਅੱਜ ਤੋਂ ਕੁਝ ਸਮਾਂ ਪਹਿਲਾਂ ਭਗਵੰਤ ਮਾਨ ਸਰਕਾਰ ਕਹਿੰਦੀ ਵੀ ਉਹ ਹਰਿਆਣੇ ਨੇ ਰੋਕਿਆ। ਜੀ। ਜਦੋਂ ਕਿਸਾਨਾਂ ਨੇ ਰੋਡ ਹੀ ਨਹੀਂ ਰੋਕਿਆ ਤੇ ਫਿਰ ਇੰਨਾ ਜ਼ਬਰ ਜ਼ੁਲਮ ਜਿਹੜਾ ਕੀਤਾ ਗਿਆ, ਕਿਸਾਨਾਂ ਦੇ ਟਰੈਕਟਰ ਟਰਾਲੀਆਂ ਤੋੜਤੇ, ਸਮਾਨ ਸਾਰਾ ਭੰਨਤਾ। ਜੀ। ਇੱਕ ਤਰ੍ਹਾਂ ਦਾ ਲੋਕਤੰਤਰ ਦੀ ਹੱਤਿਆ ਕੀਤੀ ਆ, ਉਹਦੇ ਵਿਰੋਧ ਵਿੱਚ ਅਸੀਂ ਜਿਹੜਾ ਅੱਜ ਇੱਥੇ ਪ੍ਰਦਰਸ਼ਨ ਕਰ ਰਹੇ ਹਾਂ।
ਜੀ, ਇਹ ਉਹੀ ਮੰਤਰੀ ਐਮਐਲਏ ਜਿਹੜੇ ਕੋਲ ਆ ਕੇ ਬਹਿੰਦੇ ਸੀ ਕਿਸੇ ਸਮੇਂ।
ਬਿਲਕੁਲ, ਜਿਹੜੇ ਕਹਿੰਦੇ ਸੀ ਕਿ ਅਸੀਂ ਕਿਸਾਨਾਂ ਦੇ ਪਰਿਵਾਰਾਂ ਚੋਂ ਅਸੀਂ ਕਿਸਾਨਾਂ ਦਾ ਦਰਦ ਸਮਝਦੇ ਆ। ਤੇ ਅੱਜ ਸਾਰੇ ਜਿਹੜੇ ਆ ਉਹ ਕਾਰਪੋਰੇਟ ਦੇ ਪਿੰਡ ਦੇ ਖਲੋਤੇ ਆ, ਉਹ ਸਾਰੇ ਜਿਹੜੇ ਆ ਇਸ ਤੋਂ ਸਾਫ਼ ਹੁੰਦਾ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਹਾਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਆ, ਕੋਈ ਤੁਹਾਡਾ ਨਹੀਂ ਜੇ ਭਾਵੇਂ ਕੋਈ ਆ ਜੇ। ਇਸ ਕਰਕੇ ਇਕੱਠੇ ਹੋ ਤੇ ਜ਼ੁਲਮ ਦਾ ਜਿਹੜਾ ਉਹ ਸਾਰੇ ਟਾਕਰਾ ਕਰ ਸਕੀਏ।
ਅੱਜ ਕਿੰਨੀਆਂ ਜਥੇਬੰਦੀਆਂ ਇੱਥੇ DC ਦਫ਼ਤਰ ਤਰਨਤਾਰਨ ਪਹੁੰਚੀਆਂ ਨੇ?
ਅੱਜ ਜਿਹੜੇ ਆਪਣਾ ਦੋ ਮੋਰਚੇ ਜਿਹੜੇ ਆ, ਆਪਣਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ KMM, ਉਹ ਜਿਹੜੇ ਦੋਵੇਂ ਮੋਰਚੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਲੜ ਰਹੇ, ਉਹ ਦੋਵੇਂ ਮੋਰਚੇ ਜਿਹੜੇ ਉਹ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹ DC ਦਫ਼ਤਰਾਂ ਅਗਾੜੀ ਪ੍ਰਦਰਸ਼ਨ ਕਰ ਰਹੇ ਆ।
ਜੀ। ਤਾਂ ਐਕਸ਼ਨ ਕੀ ਹੋ ਸਕਦਾ ਅਗਲਾ, ਜੇਕਰ ਕਿਸੇ ਪ੍ਰਕਾਰ ਦੀ ਕੋਈ ਸੁਣਵਾਈ ਨਹੀਂ ਹੁੰਦੀ?
ਅਸੀਂ ਵੇਖੋ ਇੱਥੇ ਆਏ ਆ, ਸਾਡੀਆਂ ਮੰਗਾਂ ਵਾ ਜਿਹੜੇ ਸਾਡੇ ਕਿਸਾਨ ਜਿਹੜੇ ਅਰੈਸਟ ਕੀਤੇ ਕੱਲ੍ਹ ਦੇ, ਉਹ ਜਿਹੜਾ ਵਾ ਉਹ ਛੱਡੇ ਜਾਣ, ਜਿਹੜਾ ਸਮਾਨ ਤੋੜਿਆ ਉਹਦੀ ਭਰਪਾਈ ਕੀਤੀ ਜਾਵੇ। ਜਿਹੜੀਆਂ ਸਾਡੀਆਂ ਮੰਗਾਂ ਸੀ ਮੋਰਚੇ ਦੀਆਂ, ਉਹ ਅਜੇ ਵੀ ਸਟੈਂਡ ਕਰਦੀਆਂ, ਉਹਨਾਂ ਮੰਗਾਂ ਦਾ ਹੱਲ ਕੀਤਾ ਜਾਵੇ। ਜੇ ਨਹੀਂ ਕੋਈ ਗੱਲਬਾਤ ਚੱਲਦੀ ਤੇ ਫਿਰ ਮੀਟਿੰਗ ਕਰਕੇ ਅਗਲਾ ਐਲਾਨ ਕਰਾਂਗੇ।
ਮੁੱਖ ਮੰਤਰੀ ਨੇ ਇੱਕ ਦਿਨ ਇਹ ਵੀ ਕਿਹਾ ਸੀ ਕਿ ਇਹ ਲੋਕਾਂ ਨੂੰ, ਪਬਲਿਕ ਨੂੰ ਪਰੇਸ਼ਾਨ ਨਹੀਂ ਹੋਣ ਦੇਣਾ, ਗੱਲ-ਗੱਲ ਤੇ ਧਰਨਾ ਲਗਾ ਦਿੱਤਾ ਜਾਂਦਾ। ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਮੁੱਖ ਮੰਤਰੀ ਨੂੰ ਸਮਝਣਾ ਚਾਹੀਦਾ ਵਾ ਕਿ ਜਿਹੜੀ ਪਾਰਟੀ ਧਰਨੇ 'ਚ ਨਿਕਲੀ ਹੋਵੇ, ਜਦੋਂ ਅੰਨਾ ਹਜ਼ਾਰੇ ਨੇ ਕਾਂਗਰਸ ਸਰਕਾਰ ਖਿਲਾਫ ਪ੍ਰੋਟੈਸਟ ਕੀਤਾ, ਉਹਦੇ ਵਿੱਚੋਂ ਇਹ ਪਾਰਟੀ ਨਿਕਲੀ ਆ ਤੇ ਅੱਜ ਉਹ ਸਾਨੂੰ ਮੱਤਾਂ ਦਿੰਦੇ ਆ ਵੀ ਧਰਨਾ ਨਹੀਂ ਲਾਉਣਾ ਚਾਹੀਦਾ, ਜਿਨ੍ਹਾਂ ਦਾ ਜੀਵਨ ਹੀ ਸਾਰਾ ਧਰਨੇ 'ਚ ਨਿਕਲਿਆ। ਇਸ ਕਰਕੇ ਇਹ ਬਚਕਾਨਾ ਗੱਲਾਂ ਵਾ, ਇਹ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਇਹ ਸਦਾ ਕੁਰਸੀ ਨਹੀਂ ਰਹਿਣੀ। ਇੱਕ ਦਿਨ ਇਹਨਾਂ ਨੂੰ ਲੋਕਾਂ ਦੀਆਂ ਸੱਥ 'ਚ ਆਉਣਾ ਪੈਣਾ, ਜਦੋਂ ਵੋਟਾਂ ਲੈਣੀਆਂ, ਉਦੋਂ ਲੋਕਾਂ ਦੇ ਘਰਾਂ ਆਉਣਾ ਪੈਣਾ, ਉਦੋਂ ਲੋਕੀ ਇਹਨਾਂ ਨੂੰ ਮੂੰਹ ਦੀ ਆਪਣਾ ਇੱਕ ਵਾਰੀ ਖੋਲ੍ਹਣਗੇ, ਜਦੋਂ ਇਹ ਲੋਕਾਂ ਦੇ ਪਿੰਡਾਂ 'ਚ ਆਉਣਗੇ। ਕਿਸੇ ਵੀ ਮੰਤਰੀ MLA ਨੂੰ ਜੇ ਨਹੀਂ ਮੰਗਾਂ ਸਾਡੀਆਂ ਹੱਲ ਕਰਦੇ, ਪਿੰਡਾਂ 'ਚ ਇਹਨਾਂ ਦਾ ਵਿਰੋਧ ਕਰਾਂਗੇ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ।
ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਨੇ ਤੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਇਹ ਕੇਂਦਰ ਸਰਕਾਰ ਦਾ ਕੰਮ ਹੈ, ਸਾਡਾ ਨਹੀਂ। ਕਿਵੇਂ ਵੇਖਦੇ ਹੋ?
ਨਹੀਂ, ਨਹੀਂ, ਬਿਲਕੁਲ, ਬਿਲਕੁਲ ਜੀ। ਵੇਖੋ, ਪੰਜਾਬ ਸਰਕਾਰ ਦੀ ਪੁਲਿਸ ਆ ਤੇ ਮੁਹਾਲੀ ਦੇ ਵਿੱਚੋਂ ਜਿਹੜੇ ਸਾਡੇ ਕਿਸਾਨ ਗੱਲਬਾਤ ਕਰਨ ਲਈ ਗਏ ਸੀ, ਉਹਨਾਂ ਨੂੰ ਮੁਹਾਲੀ ਦੇ ਵਿੱਚੋਂ ਫੜਿਆ ਗਿਆ। ਜੇ ਕੇਂਦਰ ਦਾ ਹੁੰਦਾ ਤੇ ਚੰਡੀਗੜ੍ਹ ਵਿੱਚ ਫੜਦੇ। ਇੱਕ ਬੰਨੇ ਵੇਖੋ, ਸ਼ਾਂਤਮਈ ਸਾਨੂੰ ਗੱਲਬਾਤ ਦਾ ਸੱਦਾ ਦਿੱਤਾ ਤੇ ਗੱਲਬਾਤ ਤੋਂ ਬਾਅਦ ਚ ਕਿਸਾਨਾਂ ਨੂੰ ਅਰੈਸਟ ਕਰਨਾ, ਇਹ ਵੀ ਲੋਕਤੰਤਰ ਦੀ ਹੱਤਿਆ ਵਾ। ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿੱਦਾਂ ਇਹਨਾਂ ਜ਼ਬਰ ਕੀਤਾ, ਇਹ ਪੂਰੀ ਤਰ੍ਹਾਂ ਜਿਹੜਾ ਭਗਵੰਤ ਮਾਨ ਹੈ, ਮੋਦੀ ਅੱਗੇ ਗੋਡੇ ਟੇਕ ਚੁੱਕਾ ਵਾ। ਤੇ ਭਗਵੰਤ ਮਾਨ ਸਰਕਾਰ ਨੇ ਮੋਦੀ ਸਰਕਾਰ ਦੇ ਕਹਿਣ ਤੇ ਇਹ ਜਿਹੜਾ ਜ਼ੁਲਮ ਹੈ ਕਿਸਾਨਾਂ ਤੇ ਢਾਇਆ ਵਾ, ਇਹਦੇ ਵਾਸਤੇ ਪੂਰੀ ਤਰ੍ਹਾਂ ਮੋਦੀ ਸਰਕਾਰ ਵੀ ਜ਼ਿੰਮੇਵਾਰ, ਪੰਜਾਬ ਦੀ ਭਗਵੰਤ ਮਾਨ ਸਰਕਾਰ ਬਹੁਤ ਵੱਡੀ ਜ਼ਿੰਮੇਵਾਰ ਹੈ।
ਜ਼ਿੰਮੇਵਾਰੀ ਨਾਲ ਅਸੀਂ।